<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਸਵਾ ਦਸ, ਸਵਾ ਦਸ ਹੋ ਗਏ ਤੇ ਆਪਾਂ ਕਿਉਂਝਰ ਵਾਲੀ ਚੜ੍ਹਾਈ ਚੜ੍ਹਦੇ ਪਏ ਆ। ਤੇ ਮੈਂ ਹੌਲੀ ਹੌਲੀ ਤਾਂ ਬੋਲਦਾ ਪਿਆ, ਅੱਜ ਗੁਰਿੰਦਰ ਬਾਈ ਸੁੱਤਾ ਪਿਆ ਮੇਰੀ ਗੱਡੀ 'ਚ, ਇਸ ਕਰਕੇ। ਔਰ ਫੋਨ ਚੱਲਦਾ ਹੀ ਛੱਡਿਆ ਵਾ ਨਾ, ਲਾਈਟ ਬਲੀ ਦੀ, ਫੋਨ ਹੱਥ 'ਚ ਫੜਿਆ ਵਾ ਤੇ ਆਪ ਫੋਨ ਦੇਖਦਾ ਦੇਖਦਾ ਹੀ ਸੌਂ ਗਿਆ। ਤੇ ਕਿਉਂਝਰ ਵਾਲੀ ਚੜ੍ਹਾਈ ਚੜ੍ਹਦੇ ਪਏ ਆ ਤਾਂ ਇਹਦਾ ਪੂਰਾ ਜ਼ੋਰ ਲੱਗਿਆ ਵਾ, ਕਹਿਣਾ ਗੁਰਿੰਦਰ ਬਾਈ ਦਾ ਪੂਰਾ ਜ਼ੋਰ ਲੱਗਿਆ ਵਾ ਚੜ੍ਹਾਈ ਚੜ੍ਹਨ 'ਚ, ਦੂਰੀ ਹੋ ਗਈ ਵਿਚਾਰੀ। ਚਲੋ ਕੋਈ ਨਹੀਂ। ਤੇ ਹੁਣ ਆਪਾਂ ਇਹ ਵਲੋਗ ਦੀ ਸ਼ੁਰੂਆਤ ਮਤਲਬ ਜਿੱਥੇ ਤੱਕ ਖਾਲੀ ਨਹੀਂ ਹੁੰਦੀ ਗੱਡੀ, ਮਤਲਬ ਸ਼ੁਰੂਆਤ ਕਰਾਂ ਐਂਡ ਉੱਥੇ ਤੱਕ ਕਰਾਂਗੇ ਜਿੱਥੇ ਤੱਕ ਖਾਲੀ ਨਹੀਂ ਹੁੰਦੀ ਗੱਡੀ। ਤੇ ਵਪਾਰੀ ਦਾ ਫੋਨ ਆਇਆ ਸੀਗਾ ਆਪਾਂ ਨੂੰ, ਉਹ ਕਹਿੰਦਾ ਦੋ ਹਜ਼ਾਰ ਰੁਪਈਆ ਦਿੰਦਾ ਇਨਾਮ ਦਾ, ਵੀ ਸਵੇਰੇ ਚਾਰ ਵਜੇ ਲਾ ਦੇ। ਮੈਂ ਕਿਹਾ ਬਾਊ ਦੋ ਹਜ਼ਾਰ ਨੂੰ ਕਿਆ ਕਰਾਂਗੇ, ਸਵੇਰੇ ਚਾਰ ਵਜੇ ਤੱਕ ਨਹੀਂ ਲੱਗਣੀ ਲਾਈਨ ਉਹ 'ਚ ਗੱਡੀ। ਇੱਕ ਤਾਂ ਆਹ ਚੜ੍ਹਾਈ ਮਾਰ ਲੈਂਦੀ ਹੈ, ਦੋ ਢਾਈ ਘੰਟੇ ਦਾ ਇੱਥੇ ਹੀ ਖਰਾਬ ਹੋ ਲੈਂਦੇ। ਅੱਛਾ ਫੇਰ ਅੱਗੇ ਜਾਮ ਦਾ ਨਹੀਂ ਪਤਾ ਬਸੋਈ ਘਾਟ 'ਚ, ਮਹਾਰਾਜ ਸੁੱਖ ਰੱਖੇ ਨਾ ਹੋਵੇ ਜਾਮ। ਫੇਰ ਵੀ ਨੌ ਦਸ ਗਿਆਰਾਂ ਵੱਜ ਜਾਣੇ ਆਪਾਂ ਨੂੰ, ਕਿਉਂਕਿ ਸਾਰਾ ਕਲਕੱਤਾ ਪਾਰ ਕਰਕੇ ਵਰਧਮਾਨ ਜਾਣਾ ਆਪਾਂ ਨੇ। ਬਾਈ ਉਹਨਾਂ ਦੀ ਗੱਡੀ ਹੋਣੀ ਆ ਖਾਲੀ ਖੜਗਪੁਰ, ਇਹਨਾਂ ਦੀ ਇੱਧਰ ਹੋ ਜਾਣੀ। ਲਾਈ ਇਹਨਾਂ ਨੇ ਉੱਧਰ ਕਹਿ ਕੇ ਵੀ ਆਪਣਾ ਉੱਥੇ ਦੀ ਆਰਮਬਾਗ ਦੀ, ਤੇ ਬਾਈ ਇਹਨਾਂ ਦਾ ਰੇਟ ਵੀ ਘਟਾਤਾ ਇਹਨਾਂ ਨੇ। ਤੇ ਚੱਲ ਸਫ਼ਰ ਤਾਂ ਘਟਿਆ ਹੀ ਹੈ, ਇੱਧਰ ਹੀ ਖਾਲੀ ਹੋ ਜਾਣੀ। ਚਲੋ ਕੋਈ ਨਹੀਂ।
देखो बाबू धुंध आगे देख नहीं रहा कुछ, एकदम से बरोले आते हैं। ये देखो बाबू धुंध दिख रहा नहीं आगे कुछ, फिर भी गाड़ी चला रहे हैं अंदाजे से। ये देखो ये कुछ नहीं दिख रहा आगे। अब बस हम इतने वीडियो बनाना था, अब गाड़ी चलाते हैं। ये ना हो भी वीडियो के चक्कर में गाड़ी नहीं हो जाए। ये देखो बाबू मजबूरी है, कोई शौक नहीं है हमें लेट आने का। आगे दिखेगा ही नहीं कुछ, कहाँ से आएगा। कोई गाड़ी नहीं निकल रहा और देख लो, सिर्फ हमारा गाड़ी है। ये देखो बाबू, कोई ये नहीं है कि थोड़े से एरिया में धुंध थी और आपको वीडियो बना के भेज दी। जब तक आप बोलो तब तक देखो धुंध ही धुंध दिख रहा है कुछ आगे। एट डबल जीरो सेवन गाड़ी। बाबू देख रहे हो, चार तो हमारे भी इधर ही बज गया। चलो चार बजकर पाँच मिनट हो गए।
ये पैर तो बहुत पहुंचेगा वो भी गाड़ी से पैर के
ਬਣਾਉਂਦੇ ਹੋਟਲ।
बस
ਆਏ ਭੈਣ ਚੋ ਅੰਨੇ ਪਾਰਕਿੰਗ ਦੇ ਵੀ ਭੱਜਣ ਲੱਗਿਆ ਤਾਂ ਉਦੋਂ ਉਹਨੇ ਜਾ ਕੇ ਉਹ ਘੇਰ ਲਿਆ।
ਨਾ ਚਾਹ ਪੀਤੀ,
ਨਾ ਚਾਹ ਪੀਤੀ, ਉੱਠ ਕੇ ਚੱਲਣ ਦੀ ਕਰੀ।
ਚਲੋ ਮਾਰ ਕੇ।
ਅਰ ਸਾਲ ਦੇਖ ਗੱਡੀ ਗਰਮ ਵੀ ਨਹੀਂ ਕਰੀ ਵੀ ਹਾਂ ਵੀ ਗਰਮ ਗੁਰਮ ਕਰਦਾ ਕਰ ਲੈ।
ਹਾਂ ਨਹੀਂ,
ਤੇਰੇ ਯਾਰ ਨੇ ਸਿੱਧਿਓ ਤੋਰਨੇ ਕੀ।
ਆ ਦੇਖ ਲੈ ਇਹਨਾਂ ਨੇ
ਹੋਟਲ ਵਾਲਾ ਸਾਨੂੰ ਚਾਹ ਦੇ ਕੇ ਭੱਜੇ ਭੱਜੇ ਗਿਆ।
ਨਹਾਉਣ ਵਾਸਤੇ ਆਣਾ ਹੋਟਲ ਤੇ ਬਸ।
ਮੈਂ ਤਾਂ ਨਹਾਉਂਦੇ ਵੀ ਨਹੀਂ ਦੇਖੇ ਸਾਲੇ ਕਦੇ।
ਆਹੋ, ਆ ਵੀ ਗੱਲ ਸਹੀ ਹੈ, ਨਹਾਉਂਦਿਆਂ ਮੈਂ ਵੀ ਨੀ ਦੇਖਿਆ।
ਮ- ਕੋਈ ਅੰਨਾ ਦੇਖਿਆ ਹੋਵੇ ਤਾਂ ਦੱ- ਦੱਸ ਦਿਓ ਤੁਸੀਂ, ਅਸੀਂ ਤਾਂ ਦੇਖੇ ਨਹੀਂ ਸਾਲੇ ਨਹਾਉਂਦੇ ਹੋਟਲ ਪਰ ਕਿਤੇ ਹੈ।
ਨਾ ਨਾ ਨਾ,
ਨਾ ਹੋਟਲ ਪਰ ਗੱਡੀ ਖੜੀ ਦੇਖੀ ਇਹਨਾਂ ਦੀ।
ਇਹ ਪੰਪਾ ਪੁੰਪਾ ਤੇ ਹੀ ਉਹ ਕਰ ਲੈਂਦੇ ਆ।
ਹਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਸਵੇਰ ਦੇ ਅੱਠ ਵੱਜ ਗਏ ਤੇ ਮਾਂ ਲక్ష్ਮੀ ਨਾਲ ਖੜੇ ਆ ਤੇ ਇੱਥੇ ਆਪਣਾ ਗੱਡੀਆਂ ਖਾਲੀ ਹੋਣੀਆਂ, ਗੱਡੀ ਹੋਣੀ ਆ, ਬਾਕੀ ਉਹ ਤਾਂ ਪਹਿਲਾਂ ਆਈ ਵੀ ਆ ਰਾਜਸਥਾਨੀਆਂ ਦੀ, ਪਹਿਲਾਂ ਉਹ ਹੋਊਗੀ ਮੇਰੇ ਖਿਆਲ ਤੇ ਫੇਰ ਆਪਣੀ ਹੋਊਗੀ। ਤੇ ਮਿੰਟੂ ਮੇਰੇ ਨਾਲ ਆ ਗਿਆ, ਟੋਨੀ ਚਲੇ ਗਿਆ ਗੁਰਿੰਦਰ ਬਾਈ ਨਾਲ। ਤੇ ਉਹ ਹੋਇਆ ਇਦਾਂ, ਅਸੀਂ ਰਾਤ ਨੂੰ ਚਲਾਣੇ ਵਾਲੇ ਇੱਕ ਗੱਡੀ 'ਚ ਸੁੱਤੇ ਪਏ ਤੇ ਦੋਏ ਜਣੇ। ਤੇ ਹੋਇਆ ਕੀ, ਇਹਨੂੰ ਕਿਹਾ ਵੀ ਭਾਈ ਚੱਲ ਤੂੰ ਉਹ ਕਰ ਲਾ ਯਾਰ, ਇਹ 'ਚ ਫੇਰ ਹਵਾ ਘਟ ਗਈ।
ਹੂੰ।
ਇਹ ਮੈਨੂੰ ਲੱਗਦਾ ਯਾਰ ਬਰੀਕ ਪੈਂਚਰ ਆ ਕੋਈ ਮਿੰਟੂ।
ਠੰਡ ਚ ਹੁੰਦੇ ਤੇ ਹੈ ਨਾ ਵਾਲ ਨੂੰ ਲੀਕ ਜ਼ਿਆਦਾ ਯਾਰ, ਇਹ ਨਵਾਂ ਪਾਉਣਾ ਪਏਗਾ ਵਾਲ।
ਹੈਂ?
ਵਾਲ ਹੀ ਨਵਾਂ ਪਏਗਾ, ਵਾਲ ਹੀ ਢਿੱਲਾ।
ਢਿੱਲਾ ਉਹਦੇ ਨਾਲ ਟਾਈਟ ਕਰ ਦੇਣਾ ਡਾਈ ਨਾਲ। ਤੇ ਮਿੰਟੂ ਮੇਰੇ ਵਾਲੀ ਗੱਡੀ 'ਚ ਸੁੱਤਾ ਪਿਆ ਸੀਗਾ ਤੇ ਉੱਧਰ ਬਾਈ ਨੂੰ ਗੱਡੀ ਲੈ ਕੇ ਖਾ- ਉਹ ਲੰਘ ਗਏ ਖਾਲੀ ਕਰਨ ਮਿੰਟ ਉਹ ਟੋਨੀ ਯਾਰ ਉਹ, ਤੇ ਅਸੀਂ ਦੋਏ ਜਣੇ ਇੱਧਰ ਆ ਗਏ। ਆਪਣਾ ਲਾਈ ਤਾਂ ਵਰਧਮਾਨ ਕਹਿ ਕੇ ਤੀ ਗੱਡੀ ਆਪਣੀ, ਪਰ ਹੋ ਗਈ ਦਾਨਕੁਨੀ ਦੇ ਕੋਲੇ ਖਾਲੀ। ਚਲ ਭਾੜਾ ਆਪਾਂ ਨੂੰ ਦਾਨ ਉਹਦੇ ਵਾਲਾ ਹੀ ਮਿਲ ਜਾਣਾ, ਵਰਧਮਾਨ ਵਾਲੇ। ਤੇ ਹੁਣ ਤਰਪਾਲਾਂ ਤਰਪੂਲਾਂ, ਤਰਪਾਲ ਸਿੱਟੀ ਦੀ ਉੱਪਰ ਆ, ਕਿਉਂਕਿ ਉਸ ਪੈਣੇ ਕਰਕੇ ਅਸੀਂ ਇੱਕ ਤਰਪਾਲ ਉੱਪਰ ਸਿੱਟਦੀ ਸੀਗੀ ਇਹਦੇ ਵਾਟਰਪ੍ਰੂਫ ਵਾਲੀ। ਤੇ ਉਸ ਪੈਣੇ ਕਰਕੇ ਆਪਾਂ ਨੇ ਉਹ ਤਾਂ ਹੁਣ ਇਕੱਠੀ ਕਰਤੀ ਕਿਉਂਕਿ ਲੇਬਰ ਵਾਲੇ ਆਏ ਗਏ। ਤੇ ਆਹ ਬਾਈ ਆਪਣਾ ਟਾਇਰ ਪਾਟ ਗਿਆ ਸੀਗਾ ਰਸਤੇ ਜਾਂਦੇ ਜਾਂਦੇ, ਇੱਕ ਸ਼ਹੀਦ ਹੋ ਗਿਆ ਇਹਦੇ ਨਾਲ। ਤੇ ਉਹ ਮੇਰੇ ਖਿਆਲ ਗੁਰਿੰਦਰ ਬਾਈ ਵਾਲੀ ਗੱਡੀ ਇਹ ਟੰਗਿਆ ਵਾ ਉਹ, ਹਾਂ ਗੁਰਿੰਦਰ ਬਾਈ ਵਾਲੀ ਗੱਡੀ 'ਚ ਹੈ। ਤੇ ਹੁਣ ਆਪਾਂ ਇੱਥੇ ਜਾਂ ਤਾਂ ਲਾਵਾਂਗੇ ਸਾਦਾ ਟਾਇਰ। ਡੈਡੀ ਦਾ ਕਹਿੰਦਾ ਕਹਿੰਦਾ ਨਵਾਂ ਹੀ ਲਾ ਲਾ। ਮੈਂ ਕਿਹਾ ਨਵਾਂ ਨਹੀਂ ਲਾਣਾ ਹੈਗਾ, ਵੀ ਚੱਲਦਾ ਕੋਈ ਦੇਖ ਕੇ ਲਾ ਦਿੰਨੇ ਆ। ਕਹਿੰਦਾ ਮਹਿੰਗਾ ਪੈ ਜਾਂਦਾ, ਕਹਿੰਦਾ ਪੁਰਾਣਾ ਵੀ ਲਾਉਂਗਾ, ਕਹਿੰਦਾ ਤੂੰ, ਕਹਿੰਦਾ ਫੇਰ ਉਹ ਕਰੂੰਗਾ ਉਹਨੂੰ, ਕਹਿੰਦਾ ਪਤਾ ਨਹੀਂ ਕਿਹੋ ਜਿਹਾ ਹੋਵੇ ਕਿਹੋ ਜਿਹਾ ਨਾ। ਚੱਲ ਬਾਕੀ ਹੁਣ ਜਿਵੇਂ ਡੈਡੀ ਕਹਿੰਦਾ ਉਵੇਂ ਹੀ ਕਰਨਾ ਪੈਣਾ। ਚਲੋ ਫਿਰ ਨਵਾਂ ਲਾ ਦਾਂਗੇ। ਮੈਂ ਕਿਹਾ ਜਾਂ ਤਾਂ ਫਿਰ ਦੋਏ ਉਹ ਕਰ ਦਿੰਨੇ ਆ, ਜੋੜਾ ਅੱਗੇ ਨਵਾਂ ਲਾ ਦਿੰਨੇ ਆ, ਜਿਹੜੇ ਅੱਗੇ ਵਾਲੇ ਆ ਇਹ ਕਰ ਦਿੰਨੇ ਆ ਪਿੱਛੇ।
ਜੋੜਾ ਲਾਉਣ ਦਾ ਫਾਇਦਾ ਨਾ। ਔਰ ਇੱਕ ਜਿਹੜਾ ਇਹਨਾਂ ਚੋਂ ਹੈ ਸਟੱਪਣੀ 'ਚ ਪਿਆ ਰਹੇਗਾ।
ਔਰ ਹੈਂ ਹਾਂ ਉਹ ਸਟੱਪਣੀ 'ਚ ਹੋ ਜਾਊਗਾ ਫਿਰ।
ਲਿਫਟ 'ਚ ਜਿਹੜਾ ਇੱਕ ਹੈ,
ਸਹੀ ਪਕੜੇ ਹੈਂ।
ਇੱਕ ਹੀ
ਚਲੋ ਦੇਖਦੇ ਆ ਹੁਣ ਕਿਆ ਬਣਦਾ ਖਾਲੀ ਕਰਕੇ। ਹਾਂਜੀ ਮਿੱਤਰੋ, ਆਪਾਂ ਗਏ ਸੀਗੇ ਸੌਂ, ਗੱਡੀ ਲਾ ਗਏ ਹੈਂ।
ਨਹੀਂ, ਮੈਂ ਨਹੀਂ ਸੋਇਆ।
ਤੇ ਆਹੋ ਚੱਲ ਮੈਂ ਸੌਂ ਗਿਆ ਸੀਗਾ, ਤੂੰ ਨਹੀਂ ਸੋਇਆ। ਇਹ ਨਹੀਂ ਸੋਇਆ ਬਾਈ। ਉਹ ਬੱਤੀ ਹਰੀ ਹੋਈ ਵੀ ਐ।
ਚਲੋ ਚਲੋ, ਐਵੇਂ ਕੋਈ ਰੋਕ ਲੈ, ਲਾਓ ਲੈ ਲੋਕ ਜੈਬਰਾ ਪਲੱਸ ਤੋਂ ਪਿੱਛੇ ਰੁਕ ਜਾ।
ਲੈ ਰੁਕ ਜਾ ਇੱਧਰ ਨੂੰ। ਸੋ ਜੇ ਬੰਦਿਆਂ ਦੀ ਬੱਤੀਆਂ ਇਹਨਾਂ ਦੀਆਂ ਗੱਡੀਆਂ ਵਾਲਿਆਂ ਦੀ ਰੁਕਣੇ ਦੀ ਆਪਣੀ ਚੱਲਣੇ ਦੀ ਹੁੰਦੀ ਆ ਫਿਰ। ਤੇ ਗੱਡੀ ਲਾਈ ਵੀ ਆਪਾਂ ਨੇ ਉਹ, ਹੁਣ ਤੁਹਾਨੂੰ ਪਤਾ ਹੀ ਆ ਆਪਾਂ ਇੱਧਰ ਕਿਆ ਕਰਨ ਗਏ ਸੀਗੇ ਗੱਡੀ ਖਾਲੀ ਕਰਕੇ। ਤੇ ਔਰ ਇਹਨੂੰ ਨਾ ਯਾਰ ਰੋਂਗ ਸਾਈਡ ਆਣਾ ਆਪਾਂ ਨੇ,
ਉਹ ਕੋਈ ਦਿੱਕਤ ਨਹੀਂ ਆਉਣਾ, ਪਤਾ ਆ।
ਸੌ ਰੁਪਏ ਦੇਣੇ ਪੈਣੇ ਉਹਨੂੰ। ਹੈਂ ਜਦੇ ਰੋਕ ਲੈਣਾ,
ਨਹੀਂ, ਉਹਨੇ ਉਹਨੇ ਕਿਹਾ ਇੱਕ ਵਾਰੀ ਫੇਰ ਦੇ ਦਿੰਨੇ ਆ।
ਪੁੱਛੀਏ। ਹੈਂ ਚੱਕ ਪੈਂਤੀ ਪਾਇਆ ਆ ਕਾਰਵਾਈ, ਕਾਰਵਾਈ ਪਾਣੀ ਹੂੰ ਮੈਂ।
ਆਹੋ, ਐਨੀ ਸਾਡੀ ਸਾਡੇ
ਆ ਇੱਥੇ ਲਿਆ ਕੇ ਖੜਾ ਲੈਣੀ ਆਪਾਂ ਨੇ ਗੱਡੀ।
ਆਪਣੇ ਇਲਾਕੇ 'ਚ ਨਹੀਂ ਚੱਲਦੀ ਐ
ਆ ਇੱਥੇ ਜਿੰਨੀ ਗਾਂਧੀ ਦੀ ਚੱਲਦੀ ਹੈ ਨਾ ਵੀ ਬਸ ਗੱਲ ਛੱਡ ਦੇ ਤੂੰ, ਇੱਥੇ ਲਿਆ ਕੇ ਖੜਾ ਦੇਣੀ। ਉਧਰ ਤੇ ਮਾਰੂਗਾ ਉਹ ਟਾਰਚ, ਆ
ਹਾਂ,
ਕਹਿਣਾ ਆਂਦ ਜੀ ਭਾਜੀ, ਉਹਨੇ ਕਹਿਣਾ ਆਂਦ ਭਾਜੀ।
ਆਣ ਦਿਓ, ਆਣ ਦਿਓ।
ਹਾਂ ਜੀ ਪੁਲਿਸ ਜਾਤਾ ਹੈ ਪੁਲਿਸ। ਹਾਂਜੀ ਮਿੱਤਰੋ, ਆ ਗਏ ਅਸੀਂ, ਧੁੱਲਾਗੜ੍ਹ ਪਾਰ ਕਰ ਲਿਆ। ਤੇ ਹੁਣ ਦੇਖਦੇ ਆ ਗੱਡੀ ਲਾਈਏ ਕਿਤੇ ਸਾਈਡ ਤੇ, ਪਾਰਕਿੰਗ ਪੂਰਕਿੰਗ 'ਚ ਲਾਵਾਂਗੇ ਹੋਟਲ ਹੋਟਲ ਦੇ, ਕਿਉਂਕਿ ਫਿਰ ਆਪਾਂ ਨੇ ਉਧਰ ਅੱਗੇ ਚੋਰੀ ਹੈ ਇੱਕ ਤਾਂ ਹਲਦੀ ਏ, ਤੇ ਦੂਜੀ ਗੱਲ ਉਹ ਨਹੀਂ ਹੈਗਾ ਆਪਣਾ ਰੱਬ ਤੇਰਾ ਭਲਾ ਕਰੇ।
ਨਾ ਰੋਟੀ ਪਾਣੀ ਦਾ, ਨਾ ਕਿਤੇ ਬਾਹਰ ਅੰਦਰ ਜਾਣਾ, ਨਾ ਕੋਈ
ਉਹ ਹੋਟਲ ਨਹੀਂ ਹੈਗਾ ਰੋਟੀ ਪਾਣੀ ਇੱਥੇ ਦੇਖ ਕੇ ਲਾ ਲਾਂਗੇ ਆਪਾਂ। ਇਹ ਖੜਿਆ ਪਹਿਲਾਂ ਪਤਾ ਨਹੀਂ ਕਿੱਥੇ ਕਹਿੰਦਾ ਅੱਗੇ। ਬੜੀ ਹਿੰਮਤ ਮਾਰੀ
ਬਈ ਬਚਾਅ ਹੋ ਗਿਆ ਮੈਂ ਕਹਿੰਦਾ ਐਨ ਬਾਲ ਬਾਲ ਬਚਿਆ ਇਹਨੇ, ਮਤਲਬ ਫੁਰਤੀ ਦਿਖਾਈ ਬਚਾਇਆ, ਹਿੰਮਤ ਮਾਰੀ ਆ, ਨਹੀਂ ਆ ਗੇੜਾ ਖਾ ਜਾਂਦਾ।
ਹੈਂ। ਰੁਕ ਜਾ, ਹੁਣ ਦਿਖਾਉਂਦੇ ਆ ਤੁਹਾਨੂੰ ਕਿਆ ਹੋਇਆ ਤਾਂ ਇਹਦੇ ਚ। ਇਹ ਹਲੇ ਨਹੀਂ, ਅੱਗੇ ਜਾਊਗਾ ਹਲਦਾ ਹਨਾ।
ਹਾਂ, ਇਹ ਆ
ਇਹ ਆ ਜਾ ਰਿਹਾ ਟੈਂਪੂ ਜਾ ਜਾ ਰਿਹਾ ਨਾ। ਇਹ ਆਹ ਵਾਲਾ, ਇਹ ਹੁਣ ਦੇਖਿਓ, ਆ ਇੱਧਰ ਹੋ ਗਿਆ। ਇਹ ਕਾਰ ਵਾਲਾ ਦੇਖਿਓ ਕਿਵੇਂ ਆਏ।
ਉਹ ਕੱਟ ਦੀ ਇਹ
ਆਓ ਕੱਟਦੀ
ਕਰਤਾ ਹੋਈ ਕੰਮ।
ਆ ਕਰਤਾ ਹੋਈ ਕੰਮ ਆ, ਰੁਕਿਆ ਵੀ ਨਹੀਂ ਸਾਲਾ ਦੇਖ ਹੈ।
ਹਾਂ,
ਇਹ ਆ ਦੇਖ, ਪਲਟ ਜਾਣਾ ਵਾ ਇਹਨੇ। ਉਹ ਕਹਿੰਦਾ ਲਾਂਕਾ ਲੱਗ ਜਾਣੀ ਦੀ ਇਹਦੀ ਤਾਂ ਵਿਚਾਰੇ ਦੀ।
ਉਹ ਵੀ ਸ਼ੁਕਰ ਹੈ ਇੱਧਰ ਕੋਈ ਹੋਰ ਮੋਟਰਸਾਈਕਲ ਹੈ ਨਹੀਂ ਉਹਨੇ ਕੱਟਤਾ, ਨਹੀਂ ਲੰਕਾ ਉਹਦੀ ਲੱਗ ਜਾ।
ਹਾਂ, ਇੱਧਰ ਹੈ ਨਹੀਂ ਦਾ ਕੁਛ। ਹਾਂ, ਲਓ ਜੀ ਮਿੱਤਰੋ, ਜਿੱਥੇ ਲੋਡ ਕਰਨਾ ਹੈ ਤੇ ਪੰਗਾ ਪੈ ਗਿਆ। ਆ ਗੱਡੀ ਲਾਤੀ ਆਪਾਂ ਨੇ ਬਾਹਰ ਗੇਟ ਪਰ। ਇਹ ਜਿੰਨੇ ਵੀ ਆ ਬੰਦੇ ਖੜੇ ਆ, ਸਾਰਿਆਂ ਦੀ ਗੱਡੀਆਂ ਕਿਸੇ ਦੀ ਚਾਰ ਦਿਨ ਹੋ ਗਏ, ਕਿਸੇ ਦੀ ਪੰਜ ਦਿਨ ਹੋ ਗਏ। ਆਪਾਂ ਨੇ ਜਾਣਾ ਖਾਲੀ, ਅਸੀਂ ਕਿਹਾ ਵੀ ਅਸੀਂ ਨਹੀਂ ਲੋਡ ਕਰਨੀ ਹੈਗੀ ਗੱਡੀ, ਠੀਕ ਆ, ਕੋਈ ਗੱਲ ਹੋ ਗਈ। ਇਹ ਸਾਨੂੰ ਉਲਟਾ ਉਹ ਕੋਰਟ ਦੇ ਦਾਦਾਗਿਰੀਆਂ, ਕਹਿੰਦੇ ਅਸੀਂ ਨਹੀਂ ਕਹਿੰਦੇ ਲਾਇਸੈਂਸ ਦੇਣਾ। ਲਾਇਸੈਂਸ ਲੈ ਕੇ ਉਰੇ ਜਮ੍ਹਾਂ ਕਰਾਇਆ ਵਾ ਹੈਂ, ਉਰੇ ਨਾ ਸਾਲਾ ਸਾਨੂੰ ਲਾਇਸੈਂਸ ਦਿੰਦੇ। ਉਹ ਕਹਿੰਦਾ ਟਰਾਂਸਪੋਰਟ ਵਾਲਾ ਕਹਿੰਦਾ ਕਹਿੰਦਾ ਜੋ ਮਰਜ਼ੀ ਕਰ ਲਓ। ਉਹ ਤਾਂ ਗੱਡੀ ਲਾਤੀ ਉਰੇ। ਹੁਣ ਮੈਂ ਕਿਹਾ ਲਾਇਸੈਂਸ ਦਊਂਗੇ ਤਾਂ ਗੱਡੀ ਹਿਲਾ ਦੂੰਗਾ।
ਉਹਨੂੰ ਕਹਿ ਮੇਲ ਕਰਦੇ, ਕੰਮ ਵੱਧ ਜਾਣਾ।
ਕੋਈ ਨਹੀਂ।
ਨਹੀਂ, ਉਹਨੂੰ ਕਹਿ ਦੇ ਟਰਾਂਸਪੋਰਟ ਵਾਲੇ ਨੂੰ।
ਹੂੰ ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਹੈ ਇੱਕ ਵੱਜ ਕੇ ਅੜਤਾਲੀ ਮਿੰਟ। ਹੋ।
ਗੱਡੀ ਪਿੱਛੇ ਕਰਨੀ ਪੈ ਗਈ ਸੀਗੀ ਤੇ ਇੱਕ ਵਾਰੀ ਅੜਤਾਲੀ ਮਿੰਟ ਹੋ ਗਿਆ ਤੇ ਅਸੀਂ ਇਸ ਟਾਈਮ ਹੈਗੇ ਖੜਗਪੁਰ। ਤੇ ਤੁਸੀਂ ਕਹੋਗੇ ਵੀ ਖੜਗਪੁਰ ਕਿਵੇਂ ਪਹੁੰਚ ਗਏ, ਤੂੰ ਤਾਂ ਹਲਦੀ ਦਾ ਹਲਦੀ ਵਧੀਆ ਹੋ ਗਿਆ ਵੀ ਮਤਲਬ ਉੱਥੇ ਗੱਡੀ ਦਾ ਮਾਲ ਆਉਣਾ ਨਹੀਂ ਬਣਿਆ, ਨਹੀਂ ਜੇ ਕਿਤੇ ਗੱਡੀ ਉਹ 'ਚ ਫਸ ਜਾਂਦੀ। ਪੰਜ ਪੰਜ ਦਿਨ ਹੋ ਗਏ ਤੇ ਮੈਂ ਕਲਿੱਪਾਂ ਲਾ ਦੂੰਗਾ ਉਰੇ ਵੀ ਕਿੰਨਾ ਬੁਰਾ ਹਾਲ ਸੀਗਾ ਉੱਥੇ ਵੀ ਜੇ ਗੱਡੀ ਅੰਦਰ ਆਪਣੀ
ਟੋਨੀ ਨੂੰ ਆਪਣੀ ਲੋਈ ਚੱਕਾ।
ਫਸ ਜਾਂਦੀ ਹਨਾ। ਤੇ ਹੁਣ ਰੋਟੀ ਲੱਗਿਆ ਬਣਾਉਣ, ਇੱਥੇ ਰੇਸ਼ਮੀ ਚਾਏ ਵੇ ਆ। ਤੇ ਗੁਰਿੰਦਰ ਬਾਈ ਦੀ ਸਿਹਤ ਨਹੀਂ ਹੈਗੀ ਠੀਕ, ਜ਼ੁਕਾਮ ਜ਼ੁਕਾਮ ਜਿਹਾ ਹੋਇਆ ਵਾ, ਤੇ ਇਸ ਕਰਕੇ ਗੁਰਿੰਦਰ ਬਾਈ ਅੱਜ ਬੋਲੇਗਾ ਨਹੀਂ ਜ਼ਿਆਦਾ, ਆਪਾਂ ਹੀ ਬੋਲਾਂਗੇ ਜਿਹੜਾ ਕੁਝ ਬੋਲਾਂਗੇ, ਠੀਕ ਆ। ਤੇ ਮਿੰਟੂ ਤੇ ਟੋਨੀ ਗਏ ਵੇ ਆ ਉਹ ਕਰਨਾ ਐਂਟਰੀਆਂ ਕਰਾਉਣ ਗੱਡੀ ਦੀਆਂ। ਤੇ ਆਪਾਂ ਨੇ ਇੱਧਰ ਮਟਰ ਮਟਰ ਧਰੇ ਮਟਰ, ਤੇ ਹੁਣ ਮਟਰ ਖਾਵਾਂਗੇ। ਬਾਹਰ ਜਾ ਕੇ ਨਹੀਂ, ਇੱਥੇ ਹੀ ਬਣਾਉਂਗਾ। ਕਿ ਅਮਰਿੰਦਰ ਬਾਈ ਆ ਆ ਦੇਖੋ, ਕਹਿੰਦਾ ਬਾਹਰ ਜਾ ਕੇ ਬਣਾ ਲਾ, ਕਹਿੰਦਾ ਬਲੌਗ। ਮੈਂ ਕਿਹਾ ਹੁਣ ਐ ਜੀ ਕੋਈ ਗੱਲ ਨਾ ਕਰੀ। ਤੇ ਇੱਧਰ ਸ਼ੈਫ ਸਾਹਿਬ ਲੱਗੇ ਹੋਣੇ ਸਾਡੇ, ਮੇਰਾ ਸ਼ੈਫ ਸੁਣ ਕਹਿੰਦਾ ਕੀ ਖਾਓਗੇ, ਕਿਆ ਕਿਵੇਂ ਹੋ, ਕਰਨ ਔਜਲੇ ਦਾ ਗਾਣਾ। ਉਧਰ ਸ਼ੈਫ ਸ਼ੈਫ ਦੇ ਕੋ ਸ਼ੈਫ ਆ ਉਹ ਜਿਹੜੇ ਉਧਰ ਥੱਲੇ ਖੜੇ ਆ,
ਉਹ ਐ ਪਈਆਂ।
ਉਹ ਜਿਹੜੇ ਸ਼ੈਫ ਤੋਂ ਛੋਟੇ ਹੁੰਦੇ ਆ, ਕਿਆ ਹੁੰਦੇ ਆ ਉਹ।
ਉਹ ਇੱਕ ਰੱਖ, ਉਹ ਰੱਖ ਲਿਓ ਨਾ ਪਾਣੀ ਆਟਾ।
ਹਾਂ ਮਿੰਟੂ ਪਰਨਾ ਪਰਨਾ ਬੰਨਣਾ ਸਿੱਖ ਰਿਹਾ, ਕਹਿੰਦਾ ਮੈਂ ਵੀ ਪਰਨਾ ਬੰਨਣਾ ਸਿੱਖਣਾ। ਮੈਂ ਕਿਹਾ ਸਿੱਖ ਸਿੱਖ ਯਾਰ, ਕੈਮਰਾ ਸਾਫ਼ ਕਰਨ ਦੇ। ਹਾਂ ਕਹਿੰਦਾ ਮੈਂ ਵੀ ਪਰਨਾ ਬੰਨਣਾ ਸਿੱਖਣਾ, ਤੇ ਮੈਂ ਕਿਹਾ ਸਿੱਖ।
ਅੱਜ ਰੰਮ ਲਿਆਓ ਭੈਣ।
ਉਹ ਤੇ ਕਰਤਾ ਹੋਈ ਕੰਮ ਹੁਣ ਬਈ। ਇਹ ਤੋਂ ਪਿਛਲੀ ਕਲਿੱਪ 'ਚ ਥੋੜਾ ਜਿਹਾ ਜ਼ਿਆਦਾ ਹੀ ਪਿਆਰ ਆ ਗਿਆ ਤਾ ਗੁਰਿੰਦਰ ਬਾਈ ਨੂੰ, ਕਹਿੰਦਾ ਅੱਜ ਚੌਂਟੇ ਚੱਕੜੇ ਆ। ਇੱਧਰ ਦੇਖੋ, ਕਹਿੰਦਾ ਹਮਾਰੇ ਮੀਆਂ ਘਰ ਨਹੀਂ, ਹਮੇਂ ਕਿਸੇ ਦਾ ਡਰ ਨਹੀਂ।
ਹੂੰ।
ਮੈਗੀਆਂ ਬਣਾ ਬਣਾ ਖਾ ਰਿਹਾ ਬੈਠਿਆ। ਇਹਨੂੰ ਕਿਹਾ, ਮੈਂ ਕਿਹਾ ਚੱਲ ਤੈਨੂੰ ਸੇਬ ਭਾਜੀ ਬਣਾਣੀ ਸਿਖਾਈਏ, ਕਹਿੰਦਾ ਨਹੀਂ, ਕਹਿੰਦਾ ਹੁਣ ਨਹੀਂ, ਕਹਿੰਦਾ ਫੇਰ ਖਾਊਂ, ਫੇਰ ਬਣਾਵਾਂਗੇ।
ਆ ਬਾਈ, ਪੋਰਕ ਪੋਰਕ ਵੀ ਖਾ ਲੈਂਦਾ।
ਪੋਰਕ ਖਾ ਲੈਣਾ ਹੈ ਗੰਦਾ।
ਕਹਿੰਦਾ ਖਾ ਲੈਂਦਾ।
ਖਾ ਲੈਣਾ ਕਹਿੰਦਾ।
ਹਾਂ,
ਪੋਰਕ ਵਾਲੀ ਇੱਕ ਤੈਨੂੰ ਮੈਂ ਦੱਸੂਗਾ ਰੈਸਪੀ,
ਬੈਟਰੀ ਲੋ। ਥਾਣੇਦਾਰ ਅੰਕਲ, ਕੀ ਹੋ ਗਿਆ ਥਾਣੇਦਾਰ ਅੰਕਲ?
ਦੇਖੀ ਫਿਰ ਆ ਪੈਗ ਪੁੱਗ ਦੇ ਨਾਲ ਐਨ ਪੰਜਾਂ ਮਿੰਟਾਂ 'ਚ ਤਿਆਰ।
ਅੱਛਾ ਜੀ, ਲੈ ਮੈਂ ਕਿਹਾ ਚੱਕਰ ਨਹੀਂ।
ਮੈਂ ਕਿਹਾ ਨਜ਼ਾਰਾ ਜਾਊ ਆ। ਮੈਨੂੰ ਸਿਖਾਈ ਦੀ ਇੱਕ ਰਸ਼ੀਅਨ ਗੋਰੇ ਨੇ।
ਅੱਛਾ ਜੀ, ਹਾਂਜੀ, ਉਹ ਖਾਂਦੇ ਨੇ ਬਹੁਤ ਜ਼ਿਆਦਾ।
ਬਹੁਤ।
ਪੱਕੀ ਗੱਲ ਰਸੀਨ ਗੋਰੇ ਨਹੀਂ ਸਿਖਾਈ ਦੀ ਹੈ?
ਹਾਂ, ਉਹ ਬਹੁਤ ਖਾਂਦੇ ਨੇ ਭੰਗੂ ਬਾਈ।
ਗੋਰਾ ਰਸੀ ਨੇ ਤਾਂ। ਅੱਛਾ, ਉਹ ਖਾਂਦੇ ਹੋਣੇ ਜ਼ਿਆਦਾ। ਕਿਵੇਂ ਬਣਦੀ?
ਉਹ ਬੈਲੀ ਸ਼ੀਟ ਦੀ ਬਣਦੀ ਆ, ਉਹਨੂੰ ਬੈਲੀ ਉੱਪਰ ਵਾਲੀ ਉਹਨੂੰ ਬੈਲੀ ਸ਼ੀਟ ਕਹਿੰਦੇ ਆ।
ਅੱਛਾ,
ਹਾਂ, ਉਹ ਸੈਂਡਵਿਚ ਤੇ ਵੀ ਐਡ ਹੁੰਦੀ ਆ।
ਹੈ ਹਾਂ,
ਸੈਂਡਵਿਚ ਦੇ ਉੱਤੇ ਰੱਖ ਲਓ, ਏਦਾਂ ਕਰਕੇ ਤਹਿ ਲਾ ਲਓ, ਜਿੱਦਾਂ ਚੀਜ਼ ਰੱਖੀਦਾ ਨਾ, ਉਦਾਂ ਰੱਖ ਲਓ, ਬੜੀ ਸਵਾਦ ਲੱਗਦੀ ਆ।
ਹੂੰ,
ਉਹ ਤਾਂ ਬਹੁਤ ਸਿੰਪਲ ਜੀ ਆ ਬਾਈ। ਪਤਾ ਕਿਆ ਕਰਨਾ ਉਹਨੂੰ?
ਹਾਂਜੀ।
ਚਮੜੀ ਵਾਲੇ ਪਾਸੇ ਤੇ ਨਾ ਫਰਾਈ ਪੈਨ ਚ ਮੁੱਧੀ ਮਾਰ ਦੇਣੀ ਉਹ,
ਓਕੇ।
ਉਹਦੇ ਉੱਪਰ ਨੂਣ ਫਰੂਰ ਦੇਣਾ,
ਹੂੰ ਹੂੰ।
ਉੱਪਰ ਨਿੰਬੂ ਗੇਰ ਦੇਣਾ ਉਹਦੇ,
ਅੱਛਾ ਜੀ।
ਉਹਨੂੰ ਫਿਰ ਸਲਿਮ ਅੱਗ 'ਚ ਬਣਾਉਣਾ,
ਹੂੰ ਹੂੰ।
ਉਹਨੇ ਛੱਡ ਦੇਣਾ ਵਿੱਚ ਤੇਲ ਜਿਹਾ ਆਪਣਾ, ਬਾਵੇਂ ਖਾ ਕੇ ਦੇਖੀ ਤੂੰ ਉਹਨੂੰ,
ਹਾਂਜੀ।
ਚੱਕ ਪੈਂਤੀ ਆ ਵੀ ਤੁਸੀਂ ਵੀ ਟਰਾਈ ਕਰਕੇ ਦੇਖੋ, ਜਿਹੜੇ ਬਾਹਰ ਵਾਲੇ ਬੰਦੇ ਆ ਨਾ ਆਪਣੇ, ਜਿਹੜੇ ਖਾ ਲੈਂਦੇ ਆ ਬਾਹਰ।
ਪੰਜਾਂ ਮਿੰਟਾਂ 'ਚ ਤਿਆਰ ਹੋ ਜਾਂਦੀ ਉਹ।
ਬਾਈ ਕਹਿੰਦਾ ਜਿਹੜਾ ਪੋਰਕ ਹੁੰਦਾ ਉਹ ਕਿਆ ਹੁੰਦਾ। ਲਓ ਮਿੱਤਰੋ, ਨੰਬਰ ਗਿਆ ਆ ਸਾਡਾ ਗੱਡੀ ਲੋਡ ਕਰਨੇ ਦਾ। ਤੇ ਫੈਕਟਰੀ ਦੇਖ ਲਓ ਕਿੱਡੀ ਬੜੀ ਹੈ। ਆ ਇੱਧਰ ਰੇਲ ਵਿੱਚ ਨੂੰ ਜਾਂਦੀ ਆ। ਇੱਧਰ ਆ ਮਿੱਟੀ ਦੇ ਢੇਰ ਜਿਹੇ ਲੱਗੇ ਆ। ਮਿੱਟੀ ਜੀ ਸਾਲੀ ਇੰਨੀ ਭੈੜੀ ਆ ਨਾ, ਲਾਲ ਜੀ ਸਾਲੀ, ਗੱਡੀਆਂ ਨੂੰ ਚਿਮੜ ਜੇ ਉਤਰਦੀ ਨਹੀਂ ਹੈਗੀ।
ਸਰਪੰਚ ਸਰਪੰਚ ਆ, ਸਰਪੰਚ ਆ।
ਔਰ ਹੈਂ ਸਰਪੰਚ ਥੋੜੀ ਐ
ਉਹ ਕੱਚਾ ਲੋਹਾ ਆਇਓ।
ਸਾਲੀ, ਹੋਰੇ ਤਰ੍ਹਾਂ ਦੀ ਐ।
ਆਹੋ, ਕੱਚਾ ਲੋਹਾ ਆਇਆ ਤਾਂ
ਹਾਂ, ਇਹ ਰੋਟੀਆਂ ਲਈਆਂ ਇਹ ਬਣਾ ਆਪਾਂ ਨੇ ਜਿਹਦੇ ਵਿੱਚ ਦੇਖੀ ਆ ਗਏ ਪਿੱਛੇ ਨਾ।
ਅਜੇ ਸਰਪੰਚ ਬਣ। ਅਜੇ ਨਹੀਂ, ਅਜੇ ਤੇ।
ਹਾਂ, ਕੰਡੇ ਤੇ ਪਹੁੰਚ ਗਏ ਆਪਾਂ, ਇੱਕ ਨੰਬਰ। ਇਹ ਮਸ਼ੀਨਰੀ ਦੇਖੋ ਕਿੰਨੀ ਯਾਰ ਡਿਸਪੋਜ਼ਲ ਹੋਈ ਵੀ ਹੈ। ਤੇ ਹਾਲ ਦੇਖ ਲਓ ਗੱਡੀਆਂ ਦਾ, ਕਿਆ ਬਣਾ ਕੇ ਰੱਖਦੇ ਆ ਇਹ।
ਅਸਲ ਮਾਇਨੇ 'ਚ ਬਾਈ ਦੇਖਿਆ ਜਾਏ ਆਪਣੇ ਇੱਧਰ ਗੱਡੀਆਂ ਜ਼ਿਆਦਾ ਨਹੀਂ ਆ, ਜਦ ਇਹ ਪੂਰਾ ਨਿਚੋੜ ਕੱਢ ਕੇ ਖੜਾ ਦਿੰਨੇ ਆ ਨਾ, ਉਹ ਟਾਈਮ ਸਭ ਤੋਂ ਪਹਿਲਾਂ ਇਹ ਏਰੀਏ 'ਚ ਗੱਡੀ ਲੈਂਦੇ ਆ ਇੱਕ ਇੱਕ ਯੂਪੀ ਵਾਲੇ। ਚਲੋ ਯੂਪੀ ਵਾਲਾ ਹੁਣ ਚੱਲ ਬਾਲੂ ਚੱਲ ਉਹ ਹੋ ਗਿਆ ਬੰਦ ਹੋਇਆ ਵਾ ਰੇਤਾ, ਇਸ ਕਰਕੇ ਘਟੀ ਵੀ ਆ। ਨਹੀਂ ਜਿਹੜੀ ਨਵੀਂ ਗੱਡੀ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਉੜੀਸਾ ਔਰ ਯੂਪੀ ਵਾਲੇ। ਹੁਣ ਆਹ ਦੇਖ ਲਓ ਵੀ ਕਿਆ ਹਾਲ ਕਰਿਆ ਵਾ ਇੱਧਰ ਗੱਡੀਆਂ ਦਾ। ਇਹ ਸਿਰਫ ਆਪਣੇ ਬਹਿਣੇ ਬਹਿਣੇ ਵਾਲੇ ਪਾਸੇ ਕੱਪੜਾ ਮਾਰਦੇ ਜਿੱਥੇ ਇਹਨਾਂ ਨੇ ਬੈਠਣਾ। ਉਹ ਦਿਖਦਾ ਤੁਹਾਨੂੰ ਕਿਤੇ ਕੋਈ? ਹੁਣ ਆਹ ਕਿੰਨਾ ਮਾਡਲ ਹੋਣਾ, ਇਹਨੂੰ ਜਰ ਲੱਗਣੀ ਸ਼ੁਰੂ ਹੋ ਗਈ, ਸੋਲਾਂ ਟਾਇਰੀ ਆ ਹਲੇ। ਆਹ ਦੇਖੋ ਇਹ ਕਿਆ ਹਾਲ ਕਰਿਆ ਵਾ। ਆਹ ਦੇਖੋ ਸਭ ਕਬਾੜ ਕਰੋ।